ਭਾਰਤ ਸਰਕਾਰ ਦੁਆਰਾ ਪ੍ਰਮਾਣਿਤ ਹੈਪੀ ਓਵਰਸੀਜ਼ ਅੱਡਾ ਊਧਨਵਾਲ ਵੱਲੋਂ ਬੱਚਿਆਂ ਨੂੰ ਵੱਡੀ ਗਿਣਤੀ ਵਿੱਚ ਵੀਜ਼ੇ ਦਿੱਤੇ ਗਏ। ਇਹ ਵੀਜ਼ੇ NPCC ਕੰਪਨੀ ਵੱਲੋਂ ਜਾਰੀ ਕੀਤੇ ਗਏ ਹਨ। 1 ਤੋਂ 1.5 ਮਹੀਨਾ ਪਹਿਲੇ ਬੱਚਿਆਂ ਨੇ ਕੀਤਾ ਸੀ ਅਪਲਾਈ। NPCC delegate ਵੱਲੋਂ ਕੀਤੀ ਗਈ ਸੀ ਇੰਟਰਵਿਊ। ਅੱਜ ਦਫ਼ਤਰ ਬੁਲਾ ਕੇ ਬੱਚਿਆਂ ਨੂੰ ਵੀਜ਼ੇ ਦਿੱਤੇ ਗਏ ਅਤੇ ਵੀਜ਼ੇ ਪ੍ਰਾਪਤ ਕਰਨ ਵਾਲੇ ਬੱਚਿਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਸਟਾਫ ਨਾਲ ਗੱਲਬਾਤ ਕੀਤੀ, ਆਓ ਵਿਖਾਉਂਦੇ ਹਾਂ ਪੂਰੀ ਰਿਪੋਰਟ।
ਕਿਰਨ।
ਇਸ ਦਫ਼ਤਰ 'ਚ ਬਤੌਰ ਕੀ ਸੇਵਾ ਨਿਭਾ ਰਹੇ ਹੋ?
ਮੈਂ ਇੱਕ ਰਿਸੈਪਸ਼ਨਿਸਟ ਹਾਂ।
ਤੇ ਅੱਜ ਬੱਚੇ ਇੱਕ ਬੈਚ ਜਾ ਰਿਹਾ ਬਾਹਰ।
ਹਾਂਜੀ।
ਕਿਸ ਕੰਪਨੀ ਵਿੱਚ ਜਾ ਰਿਹਾ ਤੇ ਕਿੰਨੇ ਬੱਚੇ ਜਾ ਰਹੇ ਨੇ?
NPCC ਕੰਪਨੀ 'ਚ ਜਾ ਰਿਹਾ।
ਕਿੰਨੇ ਕਿੰਨੇ ਬੱਚੇ ਜਾ ਰਹੇ ਹੋ?
ਤਕਰੀਬਨ ਸਾਡੇ ਕੋਲੋਂ 75, 80, 80 ਦੇ ਕਰੀਬ ਜਾ ਰਹੇ ਬੱਚੇ।
ਪਿਛਲੀ ਫੀਡਬੈਕ ਕਿਵੇਂ ਦੀ ਹੈ ਦਫ਼ਤਰ ਦੀ?
ਬਹੁਤ ਵਧੀਆ ਸਰ।
ਕਿਸ ਕਿਸ ਕੰਪਨੀ ਨਾਲ ਕੰਮ ਕਰ ਚੁੱਕੇ ਹੋ?
ਕਾਫੀ ਕੰਪਨੀਆਂ, ਜੈਸੇ ਖਨੂਜ ਕੰਪਨੀ, ਐਨਾਵੀਬ, ਮਤਲਬ ਵਧੀਆ ਵਧੀਆ ਕੰਪਨੀਆਂ ਜਿਹੜੀਆਂ, ਜਿਨ੍ਹਾਂ ਨਾਲ ਅਸੀਂ ਡੀਲ ਕਰ ਚੁੱਕੇ ਹਾਂ, ਕੰਮ ਕਰ ਚੁੱਕੇ। ਸਾਡੇ ਬੱਚੇ ਜਿਹੜੇ ਉਹ ਜਾ ਰਹੇ ਆ ਬਾਹਰ, ਜਾ ਚੁੱਕੇ ਆ ਉੱਥੇ, ਉਹ ਵਧੀਆ ਕੰਮ 'ਤੇ ਲੱਗੇ ਹੋਏ ਆ ਔਰ ਸਾਡੇ ਆਫਿਸ ਤੋਂ ਸੈਟਿਸਫਾਈਡ ਆ ਉਹ ਕਿ ਕੋਈ ਇਹੋ ਜਿਹੀ ਸਾਨੂੰ ਕੋਈ ਮੁਸ਼ਕਲ ਨਹੀਂ ਆਈ ਜਾਣ 'ਚ, ਉੱਥੇ ਕੰਮ ਕਰਨ 'ਚ, ਸੈਲਰੀ 'ਚ, ਕੋਈ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਆਈ।
ਅੱਜ ਦੇ ਸਮੇਂ ਵਿੱਚ ਜੇ ਦੇਖੀਏ ਤਾਂ ਏਜੰਟਾਂ ਤੋਂ ਬਹੁਤ ਲੋਕ ਭੱਜਦੇ ਨੇ ਕਿ ਠੱਗੀ ਠੋਰੀ ਦਾ ਬਹੁਤ ਕੰਮ ਹੈ, ਪਰ ਇੱਕ ਹੈਪੀ ਟਰੈਵਲ ਏਜੰਟ ਇਹੋ ਜਿਹਾ ਹੈ ਜਿੱਥੇ ਬੱਚੇ ਬਹੁਤ ਵਿਸ਼ਵਾਸ ਨਾਲ ਆਉਂਦੇ ਨੇ ਤੇ ਉਹਨਾਂ ਦੇ ਵੀਜ਼ੇ ਵੀ ਲੱਗਦੇ ਨੇ। ਕੀ ਕਾਰਨ ਹੈ?
ਹਾਂਜੀ ਸਰ, ਸਾਡੇ ਆਫਿਸ ਦੇ ਵਿੱਚ ਅਸੀਂ ਜੈਨੂਅਨ ਕੰਮ ਕਰੀਦਾ ਆ। ਮਤਲਬ ਸਾਡੇ ਆਫਿਸ 'ਚ ਕੋਈ ਵੀ ਕੈਂਡੀਡੇਟ ਆਉਂਦਾ ਆ, ਕਿਸੇ ਨਾਲ ਕੋਈ ਮਤਲਬ ਉੱਨੀ ਇੱਕੀ ਨਹੀਂ। ਜਿਹੜਾ ਸਿਰਫ ਇੱਕ ਬੰਦੇ ਨੂੰ ਰੇਟ ਆ, ਉਹੀ ਸਾਰੇ ਬੰਦਿਆਂ ਨੂੰ ਰੇਟ ਆ। ਮਤਲਬ ਕੋਈ ਇਹੋ ਜਿਹੀ ਮਤਲਬ ਸਾਡੇ ਆਫਿਸ ਦੇ ਵਿੱਚ ਨਹੀਂ ਗੱਲ ਹੈਗੀ। ਔਰ ਇੱਕ ਇਹ ਸਾਡੇ ਆਫਿਸ ਦੀ ਗੱਲ ਆ ਕਿ ਅਸੀਂ ਆਪਣਾ ਮਤਲਬ ਵੀਜ਼ਾ ਅਪਲਾਈ ਕਰਦੇ ਹਾਂ, ਉਸ ਤੋਂ ਪਹਿਲਾਂ ਅਸੀਂ ਕੋਈ ਪੈਸਾ ਨਹੀਂ, ਵੀਜ਼ਾ ਆਉਣ 'ਤੇ ਵੀਜ਼ਾ ਚੈੱਕ ਕਰਵਾ ਕੇ ਜਿਸ ਤਰ੍ਹਾਂ ਵੀ ਆਪਣਾ ਕੈਂਡੀਡੇਟ ਜਦੋਂ ਵੀ ਸੈਟਿਸਫਾਈਡ ਹੁੰਦਾ, ਫਿਰ ਆਪਣੀ ਪੇਮੈਂਟ ਦਿੰਦਾ ਆ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਸਾਡੇ ਆਫਿਸ ਦਾ। ਔਰ ਬਾਕੀ ਬੱਚੇ ਉੱਥੇ ਪਹੁੰਚ ਵੀ ਜਾਂਦੇ ਆ, ਤਾਂ ਵੀ ਮਤਲਬ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਵੀ ਟਾਈਮ ਆਉਂਦੀ ਹੈ, 2 ਸਾਲ ਦੇ ਵਿੱਚ ਵਿੱਚ ਕਿਸੇ ਵੀ ਟਾਈਮ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਇੱਥੇ ਬੈਠੇ ਹਾਂ, ਉਹਨਾਂ ਦੀ ਹਰ ਇੱਕ ਪ੍ਰੋਬਲਮ ਜਿਹੜੀ ਅਸੀਂ ਸੋਲਵ ਕਰੀਦੀ ਹੈ।
ਜਿਹੜੇ ਬੱਚੇ ਚਾਹਵਾਨ ਨੇ ਬਾਹਰ ਜਾ ਕੇ ਕੰਮ ਕਰਨਾ, ਉਹਨਾਂ ਦਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੇ ਆਫਿਸ ਆਓ ਔਰ ਆਪਣਾ ਅੱਗੇ ਜੋ ਵੀ ਤੁਸੀਂ ਸੋਚਿਆ ਵਾ ਆਪਣੇ ਭਵਿੱਖ ਬਾਰੇ, ਉਹ ਆਪਣੇ ਸੁਪਨੇ ਜਿਹੜੇ ਉਹ ਪੂਰੇ ਕਰੋ। ਤੁਸੀਂ ਆਓ, ਜਿੱਥੇ ਵੀ ਤੁਹਾਡਾ ਦਿਲ ਕਰਦਾ, ਜਿਹੜੀ ਵੀ ਕੰਟਰੀ 'ਚ ਤੁਹਾਡਾ ਦਿਲ ਕਰਦਾ ਹੈ ਜਾਣ ਨੂੰ, ਤੁਸੀਂ ਜਾ ਸਕਦੇ ਹੋ।
ਹੈਪੀ ਭਾਜੀ, ਤੁਹਾਡਾ Apj news Punjab channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਤੁਹਾਡਾ ਬਹੁਤ ਬਹੁਤ welcome Jaspal ਚੰਦਨ ਜੀ। ਤੁਸੀਂ ਸਾਡੇ ਆਫਿਸ ਵਿੱਚ ਆਏ ਹੋ, ਅੱਡਾ ਊਧਨਵਾਲ, ਜੋ ਕਿ ਸ਼੍ਰੀ ਹਰਗੋਬਿੰਦਪੁਰ ਤੋਂ ਬਡਾਲਾ ਰੋਡ ਤੇ ਪੈਂਦਾ ਵਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਅੱਜ ਬਹੁਤ ਵੱਡੀ ਗਿਣਤੀ ਵਿੱਚ ਬੱਚਿਆਂ ਦੇ ਵੀਜ਼ੇ ਆਏ ਨੇ ਔਰ ਬੱਚੇ ਖੁਸ਼ ਨੇ। ਇਹ ਕਿਸ ਕੰਪਨੀ 'ਚ ਬੱਚੇ ਜਾ ਰਹੇ ਨੇ ਤੇ ਇਹਨਾਂ ਨੇ ਜਿਹੜਾ ਵੀਜ਼ਾ ਅਪਲਾਈ ਕੀਤਾ ਸੀਗਾ, ਉਹ ਕਿੰਨਾ ਸਮਾਂ ਪਹਿਲੇ ਕੀਤਾ ਸੀਗਾ?
ਸਰ, ਇਹ ਬੱਚਿਆਂ ਨੇ ਡੇਢ ਮਹੀਨਾ ਪਹਿਲਾਂ ਵੀਜ਼ਾ ਅਪਲਾਈ ਕੀਤਾ ਸੀ 45 ਦਿਨ ਤੋਂ ਬਾਅਦ ਇਹਨਾਂ ਦਾ ਵੀਜ਼ਾ ਆ ਗਿਆ ਵਾ। NPCC ਕੰਪਨੀ ਆ, ਨੈਸ਼ਨਲ ਪੈਟਰੋਲੀਅਮ ਕਾਰਪੋਰੇਸ਼ਨ ਕੰਪਨੀ।
ਜੀ।
ਇਹਦਾ ਜੋ ਨਵਾਂ ਨਾਂ NMDC ਆ, ਤੇ ਉਹਦੇ ਵਿੱਚ ਇਹਨਾਂ ਵੀਜ਼ਾ ਅਪਲਾਈ ਕੀਤਾ ਸੀ। ਗੌਰਮੈਂਟ ਦਾ ਇੱਕ ਪ੍ਰੋਜੈਕਟ ਹੈ ਜੀ ਅਬੂ ਧਾਬੀ ਦੇ ਵਿੱਚ ਬਹੁਤ ਵੱਡਾ।
ਜੀ।
ਸਰਕਾਰੀ ਕੰਪਨੀ 'ਚ ਖਾਣਾ ਰਹਿਣਾ ਸਭ ਕੰਪਨੀ ਦਾ ਫ੍ਰੀ ਹੈਗਾ ਵਾ।
ਜੀ।
ਔਰ ਬੰਦੇ ਨੂੰ ਇੱਕ ਪੈਕੇਜ ਦਿੰਦੀ ਹੈ 10 ਘੰਟੇ ਦਾ 1905 ਦਰਾਮ ਦਾ।
ਜੀ।
ਹਾਂਜੀ, ਖਾਣਾ ਰਹਿਣਾ ਸਭ ਫ੍ਰੀ ਹੈਗਾ।
ਸਰ, ਐਡਾ ਵੱਡਾ ਵਿਸ਼ਵਾਸ ਜਿਹੜਾ ਬੱਚਿਆਂ ਵਿੱਚ ਆ ਹੈਪੀ ਟਰੈਵਲ ਏਜੰਟ ਤੇ, ਇਹ ਕੀ ਕਾਰਨ ਹੈ?
ਸਰ, 18 ਸਾਲ ਤੋਂ ਅਸੀਂ ਇਸ ਅੱਡੇ 'ਤੇ ਬੈਠੇ ਹੋਏ ਹਾਂ ਔਰ ਮੇਰਾ ਇਲਾਕਾ ਦੇ ਸਾਰੇ ਜਿਹੜੇ ਜਿੰਨੇ ਵੀ ਨਾਮੀ ਬੰਦੇ ਆ ਜਾਂ ਜੋ ਵੀ ਆ, ਛੋਟੇ ਵੱਡੇ ਭੈਣ ਭਰਾ ਮੇਰੇ ਸਭ ਜੋ ਆਪਣੀ ਰਿਸਪੈਕਟ ਕਰਦੇ, ਜੋ ਮੇਰੇ ਨਾਲ ਜੁੜੇ ਆ।
ਜੀ।
ਤੇ ਉਹਨਾਂ ਦੇ ਬੱਚੇ ਅਸੀਂ ਕਾਫੀ ਟਾਈਮ ਤੋਂ ਭੇਜਣ ਡੇ ਆ।
ਜੀ।
ਤੇ ਉਹਨਾਂ ਦਾ ਵਿਸ਼ਵਾਸ ਹੀ ਸਾਡੇ ਦਾ ਇੱਕ ਸੁਨੇਹਾ ਹੈਗਾ।
ਜਿਹੜੇ ਨੌਜਵਾਨ ਬੇਰੁਜ਼ਗਾਰ ਨੇ ਔਰ ਬਾਹਰ ਵਿਦੇਸ਼ 'ਤੇ ਜਾ ਕੇ ਪੈਸਾ ਕਮਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਰ, ਉਹਨਾਂ ਵਾਸਤੇ ਸਾਡਾ ਇਹ ਮੈਸੇਜ ਆ ਕਿ ਉਹ ਆਪਣਾ ਸਮਾਂ ਨਾ ਖਰਾਬ ਕਰਨ, ਚੰਗੀਆਂ ਕੰਪਨੀਆਂ ਵਿੱਚ ਇੰਟਰਵਿਊ ਦੇਣ, ਕਿਤੇ ਵੀ ਦੇਣ, ਉਹਦਾ ਇਸ਼ੂ ਨਹੀਂ ਕਿ ਸਿਰਫ ਸਾਡੇ ਕੋਲ ਆਉਣ। ਜਿੱਦਾਂ ਬਹੁਤ ਵਧੀਆ ਵਧੀਆ ਕੰਪਨੀਆਂ ਹੈਗੀਆਂ, NPCC ਵਰਗੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਖਨੂਜ ਕੰਪਨੀ ਬਹੁਤ ਵਧੀਆ ਵਾ, ਅਲ ਮਜ਼ੈਨ ਬਹੁਤ ਵਧੀਆ ਹੈਗੀ ਜੀ, ਠੀਕ ਹੈ, NIB ਵਧੀਆ ਕੰਪਨੀਆਂ, ਇਹਨਾਂ ਕੰਪਨੀਆਂ ਦੇ ਇੰਟਰਵਿਊ ਦੇਣ ਔਰ ਆਪਣਾ ਜਿਹੜਾ ਫਿਊਚਰ ਵਾ ਉਹਨੂੰ ਬਰਾਈਟ ਕਰਨ।
ਇਹੀ ਇੱਕ ਪਲੇਟਫਾਰਮ ਹੈ ਜਿਹੜਾ ਊਧਨਵਾਲ 'ਚ ਹੈਪੀ ਏਜੰਟ ਜਿਹੜਾ ਆ, ਇਹ ਇੱਥੇ ਹੀ ਇੰਟਰਵਿਊ ਕਰਦਾ ਹੈ ਔਰ ਬਿਲਕੁਲ ਪਾਰਦਰਸ਼ੀ ਢੰਗ ਨਾਲ ਕੰਮ ਹੁੰਦਾ। ਇਹਦਾ ਕੀ ਅੰਤਰ ਹੈ?
ਸਰ, ਉਹਦਾ ਅੰਤਰ ਇਹ ਹੈਗਾ ਕਿ ਅਸੀਂ ਗੌਰਮੈਂਟ ਦੇ ਆਥੋਰਾਈਜ਼ ਹੈਗੇ ਹਾਂ।
ਜੀ।
ਸੈਂਟਰ ਗੌਰਮੈਂਟ ਤੋਂ, ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਭਾਰਤੀ ਵਿਦੇਸ਼ ਮੰਤਰਾਲੇ ਤੋਂ ਅਸੀਂ ਅਪਰੂਵਡ ਹੈਗੇ ਹਾਂ ਤੇ ਪੰਜਾਬ ਸਰਕਾਰ ਤੋਂ ਵੀ ਅਸੀਂ ਅਪਰੂਵਡ ਵਾਂ।
ਜੀ।
ਤੇ ਲੋਕਾਂ ਦਾ ਸਾਡੇ ਦੇ ਉਹਨਾਂ ਉੱਤੇ ਪੂਰਾ ਵਿਸ਼ਵਾਸ ਬੱਝਾ ਹੋਇਆ ਵਾ।
ਕੀ ਨਾਮ ਤੁਹਾਡਾ ਤੇ ਦਫ਼ਤਰ 'ਚ ਬਤੌਰ ਕੀ ਸੇਵਾ ਨਿਭਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਆਸ਼ੂ ਹੈ। ਮੈਂ ਹੈਪੀ ਟੂਰ ਐਂਡ ਟਰੈਵਲ ਅੱਡਾ ਊਧਨਵਾਲ ਤੋਂ ਹਾਂ। ਸਰ, ਆਪਾਂ ਇੱਥੇ ਕਾਫੀ ਟਾਈਮ ਤੋਂ ਵਰਕ ਕਰ ਰਹੇ ਹਾਂ ਆਫਿਸ ਦੇ ਨਾਲ ਜੁੜ ਕੇ, ਔਰ ਸਾਡੇ ਅੱਜ ਕੈਂਡੀਡੇਟ ਜਾ ਰਹੇ ਆ NPCC ਕੰਪਨੀ ਦੁਬਈ ਵਿੱਚ, ਜੋ ਕਿ ਬਹੁਤ ਹੀ ਵਧੀਆ ਕੰਪਨੀ ਹੈ ਔਰ ਇਹਨਾਂ ਦਾ ਫੀਡਬੈਕ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ ਹੈ, ਕਿਉਂਕਿ ਜਿਹੜੇ ਆਲਰੇਡੀ NPCC ਦੇ ਵਿੱਚ ਲੋਕ ਹੈਗੇ ਨੇ, ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਉਹਨਾਂ ਦੇ ਉੱਥੋਂ ਕਾਲ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਸਾਡੇ ਕੋਲ ਉਹਨਾਂ ਨੇ ਭੇਜਿਆ ਹੈ ਔਰ ਇਹਨਾਂ ਦੀ ਇੰਟਰਵਿਊ ਹੋਈ। 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਇਹਨਾਂ ਬੰਦੇ ਦੇ ਵੀਜ਼ੇ ਆ ਚੁੱਕੇ ਆ ਔਰ 10 ਤਰੀਕ ਨੂੰ ਫਲਾਈਟਾਂ ਹੋ ਰਹੀਆਂ ਹੈ, ਜੋ ਕਿ ਬਹੁਤ ਹੀ ਵਧੀਆ ਫੀਡਬੈਕ ਹੈ। ਕੰਪਨੀ ਦੀ ਬਹੁਤ ਤਾਰੀਫ ਸੁਣੀ ਹੈ ਔਰ ਬਾਕੀ ਕੈਂਡੀਡੇਟ ਉੱਥੇ ਜਾ ਕੇ ਦੱਸਣਗੇ।
ਇਸ ਬੈਚ 'ਚ ਕਿੰਨੇ ਬੱਚੇ ਭੇਜ ਰਹੇ ਹੋ?
ਇਸ ਬੈਚ ਵਿੱਚ ਸਰ 110 ਜਾ ਰਹੇ ਨੇ। ਅਗਲੇ ਬੈਚ ਦੇ ਵਿੱਚ 40 ਬੱਚੇ ਹੋਰ ਜਾ ਰਹੇ ਨੇ ਸਾਡੇ ਵੀਰ ਭਰਾ ਬਾਹਰ ਕਮਾਈ ਕਰਨ ਵਾਸਤੇ।
ਬੈਚ 'ਚ ਬੱਚੇ ਜਾ ਰਹੇ ਆ, ਬਹੁਤ ਉਹਨਾਂ ਦਾ ਉਤਸ਼ਾਹ ਹੈ ਔਰ ਬੜਾ ਵੱਡਾ ਵਿਸ਼ਵਾਸ ਹੈ ਹੈਪੀ ਭਾਈ ਤੇ। ਤੇ ਇਹ ਕੀ ਕਾਰਨ ਆ ਇੰਨਾ ਵਿਸ਼ਵਾਸ ਬੱਚਿਆਂ 'ਚ?
ਸਰ, ਐਕਚੁਅਲੀ ਜਿਹੜਾ ਸਾਡਾ ਆਫਿਸ ਹੈਗਾ ਹੈਪੀ ਟੂਰ ਐਂਡ ਟਰੈਵਲ, ਇਹ ਪਿਛਲੇ 20 ਸਾਲ ਤੋਂ ਸੇਵਾ ਪ੍ਰੋਵਾਈਡ ਕਰ ਰਿਹਾ ਆ ਬਾਹਰ ਭੇਜਣ ਦੇ, ਜਿਹੜੇ ਲੋਕ ਰੋਟੀ ਕਮਾਉਣ ਲਈ ਜਾਂਦੇ ਨੇ, ਆਪਣੇ ਪੇਟ ਵਾਸਤੇ ਜਾਂਦੇ ਨੇ, ਤੇ ਕਾਫੀ ਜ਼ਿਆਦਾ ਰਿਸਪੌਂਸ ਆ, ਕਿਉਂਕਿ ਹੁਣ ਤੱਕ ਬਹੁਤ ਲੋਕ ਇਸ ਆਫਿਸ ਰਾਹੀਂ ਬਾਹਰ ਜਾ ਕੇ ਰੋਟੀ ਕਮਾ ਚੁੱਕੇ ਨੇ, ਆਪਣੇ ਪਰਿਵਾਰ ਦਾ ਆਪਣਾ ਪੇਟ ਪਾਲ ਰਹੇ ਨੇ। ਸੋ ਇਹ ਕੰਪਨੀ ਦਾ ਹੀ ਬਹੁਤ ਵਧੀਆ ਫੀਡਬੈਕ ਸੀ ਜਿਸ ਦੇ ਕਾਰਨ ਲੋਕ ਪਹਿਲਾਂ ਹੀ ਉਤਸ਼ਾਹ ਨਾਲ ਭਰੇ ਸੀ, ਇੰਟਰਵਿਊ ਟਾਈਮ ਸੀ ਦੇਖਿਆ ਸੀ, ਔਰ ਜਿਹੜੇ ਅੱਜ ਜਾ ਰਹੇ ਨੇ ਬਹੁਤ ਹੀ ਖੁਸ਼ ਹੋ ਕੇ ਆਪਣੇ visa, ticket, passport, A to Z ਸਾਰੇ ਡਾਕੂਮੈਂਟਸ ਲੈ ਕੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਆਲਰੇਡੀ ਪਤਾ ਹੈ ਕਿ ਕੰਪਨੀ ਕਿੰਨੀ ਵਧੀਆ ਹੈ, ਉਹਦੀਆਂ ਸੇਵਾਵਾਂ, ਉਹਦੀ ਸੁਵਿਧਾ ਕਿੰਨੀ ਵਧੀਆ ਹੈ। ਔਰ ਇਹ ਤਾਂ ਸੁਭਾਵਿਕ ਹੀ ਆ ਕਿ ਲੋਕ ਖੁਸ਼ ਹੋਣਗੇ, ਜਿਸ ਦਾ ਫੀਡਬੈਕ ਆਲਰੇਡੀ ਇੰਨਾ ਵਧੀਆ ਹੈ। ਸੋ ਇਸੇ ਲਈ ਜਿੰਨੇ ਵੀ ਸਾਡੇ ਕੈਂਡੀਡੇਟ ਜਾ ਰਹੇ ਨੇ ਬਹੁਤ ਖੁਸ਼ ਨੇ ਔਰ ਬਹੁਤ ਸਾਡਾ ਸਾਥ ਦੇ ਰਹੇ ਨੇ।
ਜਿਹੜੇ ਬੱਚੇ ਚਾਹਵਾਨ ਨੇ, ਵਿਦੇਸ਼ ਜਾ ਕੇ ਪੈਸਾ ਕਮਾਉਣਾ ਚਾਹੁੰਦੇ ਨੇ, ਉਹਨਾਂ ਦੇ ਸੁਪਨੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਲੋਕ ਇੱਥੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਔਰ ਉਹ ਚਾਹੁੰਦੇ ਨੇ ਕਿ ਵਿਦੇਸ਼ ਜਾ ਕੇ ਉਹ ਪੈਸਾ ਕਮਾ ਸਕਣ, ਆਪਣੀਆਂ ਅਤੇ ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰ ਸਕਣ, ਉਹ ਸਾਡੇ ਆਫਿਸ ਨਾਲ ਜ਼ਰੂਰ ਸੰਪਰਕ ਕਰਨ। ਇੱਥੇ ਹਰ ਮਹੀਨੇ ਦੇ ਵਿੱਚ 5 ਤੋਂ 10 ਜਾਂ 10 ਤੋਂ 20 ਇੰਟਰਵਿਊਜ਼ ਆਉਂਦੀਆਂ ਰਹਿੰਦੀਆਂ ਨੇ, ਜਿਸ ਵਿੱਚ ਕੈਂਡੀਡੇਟ ਆ ਕੇ ਆਪਣੀ ਇੰਟਰਵਿਊ ਦੇ ਸਕਦੇ ਆ ਔਰ ਇੰਟਰਵਿਊ ਤੋਂ 1.5-2 ਮਹੀਨੇ ਦੇ ਅੰਦਰ ਅੰਦਰ ਆਪਣੀ ਫਲਾਈਟ ਕਰਵਾ ਸਕਦੇ ਆ ਔਰ ਆਪਣੇ ਸੁਪਨੇ ਪੂਰੇ ਕਰ ਸਕਦੇ ਆ।
ਇੱਥੇ ਦਾ ਕੰਟੈਕਟ ਨੰਬਰ ਤੇ ਐਡਰੈਸ ਕੀ ਰਹੂਗਾ ਤੁਹਾਡਾ?
ਸਰ, ਇੱਥੇ ਦਾ ਐਡਰੈਸ ਹੈਗਾ ਹੈ ਹੈਪੀ ਟੂਰ ਐਂਡ ਟਰੈਵਲ, ਅੱਡਾ ਊਧਨਵਾਲ, ਜ਼ਿਲ੍ਹਾ ਗੁਰਦਾਸਪੁਰ ਆ ਤੇ ਇਹ ਸਰ ਆਫਿਸ ਹੈਗਾ ਹੈ ਬਟਾਲਾ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਪੈਂਦਾ ਆ ਤੇ ਅੱਡਾ ਊਧਨਵਾਲ, ਜਿੱਦਾਂ ਕਿ ਇੱਥੇ ਦੇ HDFC bank ਦੇ ਉੱਪਰ ਹੀ ਆਫਿਸ ਹੈਗਾ ਆ। ਤੇ ਸਾਡਾ ਜਿਹੜਾ ਕੰਟੈਕਟ ਨੰਬਰ ਹੈਗਾ ਆ 9779826032 ਔਰ ਦੂਸਰਾ ਹੈਗਾ ਹੈ 84277150।
ਕੀ ਨਾਮ ਤੁਹਾਡਾ?
ਮਾਈਕਲ ਪਾਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਘੁੰਮਣ ਕਲਾਂ।
ਅੱਜ ਵੀਜ਼ਾ ਤੁਹਾਡੇ ਹੱਥ ਵਿੱਚ ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਇਹ ਕਿਹਨਾਂ ਕੋਲ ਅਪਲਾਈ ਕੀਤਾ ਸੀਗਾ?
ਇਹ ਹੈਪੀ ਟਰੈਵਲ।
ਕਿਹੜੀ ਜਗ੍ਹਾ ਤੋਂ?
ਹਾਂਜੀ?
ਕਿਸ ਜਗ੍ਹਾ ਤੋਂ ਕੀਤਾ ਅਪਲਾਈ?
ਇਹ ਊਧਨਵਾਲ।
ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਵੀਜ਼ਾ ਮਿਲ ਗਿਆ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨਾ ਚਿਰ ਪਹਿਲੇ ਕੀਤਾ ਸੀ ਅਪਲਾਈ?
ਇਹ ਡੇਢ ਕੁ ਮਹੀਨਾ ਪਹਿਲਾਂ ਕੀਤਾ।
ਕਿਵੇਂ ਲੱਗਦਾ ਕਿ ਟਾਈਮ ਸਹੀ ਹੈ ਕਿ ਜ਼ਿਆਦਾ ਹੈ?
ਹਾਂ, ਸਹੀ ਹੈ, ਬਿਲਕੁਲ ਟਾਈਮ ਸਹੀ ਹੈ।
ਜਿਸ ਕੰਪਨੀ ਜਾ ਰਹੇ ਹੋ, ਕੰਪਨੀ ਕਿਵੇਂ ਦੀ ਹੈ?
ਸਹੀ ਕੰਪਨੀ ਹੈ NPCC।
ਤੇ ਹੈਪੀ ਟਰੈਵਲ ਏਜੰਟ ਵਾਸਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਏਜੰਟ ਆ, ਜਿਹੜੇ ਵੀ ਵੀਰ ਭਰਾ ਜਾਣਾ ਚਾਹੁੰਦੇ ਨੇ ਇੱਥੇ ਆਉਣ।
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਤੀਬ ਪਿੰਡ।
ਅੱਜ ਤੁਸੀਂ ਹੈਪੀ ਟਰੈਵਲ ਊਧਨਵਾਲ ਵਿੱਚ ਆਏ ਹੋ।
ਹਾਂਜੀ।
ਵੀਜ਼ਾ ਮਿਲਿਆ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਬੱਚੇ ਵਧੀਆ ਕੰਮ ਕਰਦੇ ਨੇ, ਅੱਛਾ ਕੰਮ ਕਰਦੇ ਨੇ।
ਕੰਪਨੀ ਜਿਸ ਭੇਜ ਰਹੇ ਹੋ, ਕਿਵੇਂ ਦੀ ਕੰਪਨੀ ਹੈ?
ਕੰਪਨੀ ਬਹੁਤ ਵਧੀਆ, NPCC company ਹੈ ਜੀ।
ਤੇ ਹੈਪੀ ਭਾਈ ਫਿਰ ਕੀ ਕਹਿਣਾ ਚਾਹੁੰਦੇ ਹੋ?
ਹੈਪੀ ਭਾਈ ਬਹੁਤ ਵਧੀਆ ਕੰਮ ਕਰਦੇ, ਜੈਨੂਅਨ ਕੰਮ ਕਰਦੇ ਨੇ।
ਜੀ।
ਚੰਗਾ ਕੰਮ ਕਰਦੇ ਨੇ, ਜਾਇਜ਼ ਪੈਸੇ ਲੈਂਦੇ ਨੇ।
ਹੋਰ ਜਿਹੜੇ ਨੌਜਵਾਨ ਚਾਹਵਾਨ ਬਾਹਰ ਜਾਣ ਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਵੀ ਆਪਣਾ ਇੱਥੇ ਹੈਪੀ ਭਾਜੀ ਕੋਲ ਆਉਣ ਤੇ ਆਪਣਾ ਵਿਦੇਸ਼ ਜਾਣ ਦਾ ਜਿਹੜਾ ਸੁਪਨਾ ਸਾਕਾਰ ਕਰਨ ਇੱਥੇ ਆ ਕੇ।
ਵੀਰ, ਕੀ ਨਾਂ ਤੇਰਾ?
ਮਨਪ੍ਰੀਤ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਥੋਥੀਆਂ ਤੋਂ।
ਅੱਜ ਹੈਪੀ ਟਰੈਵਲ ਤੁਹਾਨੂੰ ਵੀਜ਼ਾ ਮਿਲਿਆ ਹੈ, ਕਿੰਨੇ ਦਿਨ ਪਹਿਲੇ ਅਪਲਾਈ ਕੀਤਾ ਸੀਗਾ?
ਮੈਂ ਤਕਰੀਬਨ ਡੇਢ ਮਹੀਨਾ ਪਹਿਲਾਂ।
ਕਿਹੜੀ ਕੰਪਨੀ ਜਾ ਰਹੇ ਹੋ?
NPCC।
ਤੇ ਕਿਵੇਂ ਦਾ ਤੁਹਾਨੂੰ ਲੱਗ ਰਿਹਾ ਇੱਥੋਂ ਅੱਜ ਤੁਹਾਨੂੰ ਵੀਜ਼ਾ ਮਿਲਿਆ?
ਵਧੀਆ ਲੱਗ ਰਿਹਾ ਜੀ, ਵੀਜ਼ਾ ਲੱਗ ਗਿਆ।
ਕੀ ਕਹਿਣਾ ਚਾਹੁੰਦੇ ਹੋ ਹੈਪੀ ਭਾਈ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਇੱਥੇ ਆਓ, ਜਲਦੀ ਵੀਜ਼ਾ ਲੱਗਦਾ ਆ, ਬਹੁਤ ਵਧੀਆ ਕੰਮ ਕਰਾਉਂਦੇ ਨੇ, ਜੈਨੂਅਨ ਕੰਮ ਹੈ ਇਹਨਾਂ ਦਾ।
ਜਿਹੜੀ ਕੰਪਨੀ ਹੈ ਉਹ ਕਿਵੇਂ ਦੀ ਹੈ?
ਵਧੀਆ ਹੈ ਜੀ, ਠੀਕ ਹੈ। ਮੇਰੇ ਤਾਏ ਜੀ ਦਾ ਲੜਕਾ ਵੀ ਉੱਥੇ ਹੀ ਆ, ਵਧੀਆ ਕੰਪਨੀ ਹੈ।
ਨਹੀਂ ਮੈਨੂੰ ਵਾਲੀ ਸਭ ਨੇਰੇ ਚੱਲਿਆ ਮੈਨੂੰ। ਬਸ ਅੱਧਾ ਘੰਟਾ ਲੱਗਣਾ ਹੁੰਦਾ ਇੱਥੇ ਹੁਣ।